ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ Dhaliwal boutique ਪਿੰਡ Bhaini Jassa ਦੇ ਚੈਨਲ ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੋ ਵੀ ਭੈਣ ਭਰਾ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਨਾਲ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਜਿਹੜੀਆਂ ਵੀਡੀਓਜ਼ ਨੇ ਉਹ ਪਸੰਦ ਆਉਂਦੀਆਂ ਹੋਣਗੀਆਂ ਤੇ ਵੀ ਜਿਹੜਾ ਤੁਸੀਂ ਮਤਲਬ ਕਿ ਤੁਹਾਨੂੰ ਜਿੱਦਾਂ ਦਾ ਵੀ ਕਲੈਕਸ਼ਨ ਚਾਹੀਦੀ ਆ, ਉਹ ਤੁਸੀਂ ਸਾਨੂੰ ਮਤਲਬ ਕਿ ਮੈਸੇਜ ਦੇ ਵਿੱਚ ਤੁਸੀਂ ਦੱਸ ਸਕਦੇ ਹੋ। ਤੇ ਜੋ ਵੀ ਅੱਜ ਵਾਲੇ ਸੂਟ ਨੇਗੇ ਜਿਹੜੇ, ਇਹ ਆਪਣੇ zafira ਦੇ ਉੱਪਰ ਨੇ, ਪਿਓਰ zafira ਦੇ ਉੱਪਰ। ਇਹਦੇ ਵਿੱਚ ਕੋਈ ਸੈਮੀ ਨਹੀਂ ਹੋਊਗਾ, ਨਾ ਹੀ ਆਪਾਂ ਸੈਮੀ ਦਾ ਕੱਪੜਾ ਵਰਤਦੇ ਹਾਂ ਜੀ, ਆਪਾਂ ਸਿਰਫ ਓਰੀਜਨਲ ਕੱਪੜਾ ਵਰਤਦੇ ਹਾਂ। ਇਹ ਵਾਲਾ ਸੂਟ ਆ ਜਿਹੜਾ, ਇਹ zafira ਦੇ ਉੱਪਰ ਆ। ਇਹ ਤੁਸੀਂ ਚੈੱਕ ਕਰੋ, ਇਹ ਤੁਸੀਂ ਨੇੜੇ ਤੋਂ ਆ ਜਿਹੜਾ ਉਹ ਚੈੱਕ ਕਰ ਸਕਦੇ ਹੋ। ਇਹ ਵਾਲਾ ਸੂਟ ਆ ਜਿਹੜਾ ਤੁਸੀਂ ਨੇੜਿਓਂ ਚੈੱਕ ਕਰ ਸਕਦੇ ਹੋ। ਆ ਦੇਖੋ, ਐਦਾਂ ਦਾ ਇਹ ਕਲਰ ਆ, ਐਦਾਂ ਦਾ ਪ੍ਰਿੰਟ ਆ। ਇਹ ਵਾਲਾ ਜਿਹੜਾ ਸੂਟ ਹੈਗਾ, ਇਹ zafira ਦੇ ਉੱਪਰ ਆ। ਐਦਾਂ ਇਹਦੇ ਨਾਲ ਪਿਓਰ ਦੀ ਆਪਣੀ ਬਾਟਮ ਲਗਾਈ ਹੋਈ ਆ। ਆਹ ਤੁਸੀਂ ਕੱਪੜਾ ਜਿਹੜਾ ਉਹ ਚੈੱਕ ਕਰ ਸਕਦੇ ਹੋ, ਇਹ ਬਿਲਕੁਲ ਓਰੀਜਨਲ ਲਗਾਇਆ ਹੋਇਆ ਆਪਣਾ, ਕੋਈ ਸੈਮੀ ਨਹੀਂ ਹੈਗਾ। 80 ਗ੍ਰਾਮ ਵਾਲੀ ਆਪਾਂ ਜਿਹੜੀ ਪਿਓਰ ਨੈਚੁਰਲ ਕਰੇਵ ਆ ਜਿਹੜੀ ਉਹ ਵਰਤਦੇ ਆ। ਇਹ ਵਾਲਾ ਸੂਟ ਦਾ ਜਿਹੜਾ ਕਲਰ ਆ ਉਹ ਗਾਜਰੀ ਸ਼ੇਡ ਦਾ ਆ ਰਿਹਾ। ਆਹ ਵਾਲਾ ਤੁਸੀਂ ਸੂਟ ਚੈੱਕ ਕਰ ਸਕਦੇ ਹੋ। ਜਿਹੜਾ ਇਹਦੇ ਵਿੱਚ ਨੈਕਸਟ ਡਿਜ਼ਾਈਨ ਹੈਗਾ, ਆਹ ਵਾਲਾ ਇਹਦੇ ਵਿੱਚ ਨੈਕਸਟ ਡਿਜ਼ਾਈਨ ਆ। ਆਹ ਵਾਲਾ ਜਿਹੜਾ ਇਹ ਨੈਕਸਟ ਡਿਜ਼ਾਈਨ ਆ, ਪਿਸਤਾ ਕਲਰ ਦਾ ਇਹਦਾ ਜਿਹੜਾ ਕਲਰ ਰਹੇਗਾ। ਇਹ ਤੁਸੀਂ ਸਾਡੇ ਕੋਲੋਂ ਅਲੱਗ ਤੋਂ ਫੋਟੋ ਵੀ ਮੰਗਵਾ ਸਕਦੇ ਹੋ ਸੂਟਾਂ ਦੀ। ਆਹ ਵਾਲੀ ਇਹਦੇ ਨਾਲ ਨੈਚੁਰਲ ਕਰੇਵ ਦੀ ਹੈ ਜਿਹੜੀ ਉਹ ਬਾਟਮ ਰਹੇਗੀ। ਇਹ ਵਾਲਾ ਹੈਗਾ ਜਿਹੜਾ ਕਲਰ ਆ ਉਹ ਪਿਸਤਾ ਸ਼ੇਡ ਦਾ ਗਾ। ਜਿਹੜਾ ਇਹਦਾ ਪ੍ਰਾਈਸ ਆ ਉਹ ਆਪਣਾ 1800 ਰੁਪਏ ਰਹੇਗਾ। ਜਿਹੜੀ ਸ਼ਿਪਿੰਗ ਆ ਉਹ ਆਪਾਂ ਫ੍ਰੀ ਦੇਵਾਂਗੇ, ਡਿਲੀਵਰੀ ਆ ਜਿਹੜੀ ਇਹਨਾਂ ਦੀ ਫ੍ਰੀ ਹੋ ਜੂਗੀ। ਜਿਹੜਾ ਇਹਦਾ ਪ੍ਰਾਈਸ ਆ ਉਹ 1800 ਰੁਪਏ ਰਹੇਗਾ। ਆਹ ਵਾਲਾ ਕਲਰ ਆ ਜਿਹੜਾ, ਆਹ ਵਾਲਾ ਨੈਕਸਟ ਕਲਰ ਆ ਇਹਦੇ ਵਿੱਚ ਸਕਿਨ ਕਲਰ ਦਾ। ਇਹ ਵਾਲਾ ਸਾਰੇ ਸੂਟ ਨੇ ਜਿਹੜੇ ਇਹ zafira ਦੇ ਉੱਪਰ ਨੇ। ਇਹਨਾਂ ਨਾਲ ਜਿਹੜੀ ਬਾਟਮ ਆ ਉਹ ਪਿਓਰ ਨੈਚੁਰਲ ਕਰੇਵ ਦੀ ਲੱਗੀ ਹੋਈ ਆ। ਐਦਾਂ ਦਾ ਸਕਿਨ ਜਿਹਾ ਕਲਰ ਆ ਇਹ ਸੂਟ ਦਾ। ਜਿਹੜੀਆਂ ਜਿਹੜੀਆਂ ਭੈਣਾਂ ਨੂੰ ਸੂਟ ਪਸੰਦ ਆਈ ਜਾਂਦੇ ਨੇ, ਪਲੀਜ਼ ਉਹ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਦੇ ਉੱਪਰ ਆ ਜਿਹੜਾ ਉਹ ਮੈਸੇਜ ਆ ਜਿਹੜਾ ਤੁਸੀਂ ਕਰ ਸਕਦੇ ਹੋ। ਇਹ ਵਾਲਾ ਜਿਹੜਾ ਇਹ ਐਦਾਂ ਦਾ ਕਲਰ ਆ। ਇਹਦੇ ਇਸੇ ਡਿਜ਼ਾਈਨ ਦੇ ਵਿੱਚ ਜਿਹੜਾ ਨੈਕਸਟ ਕਲਰ ਆ ਉਹ ਆਪਣਾ ਆਹ ਵਾਲਾ ਕਲਰ ਆ।
ਇਹ ਵਾਲਾ ਜਿਹੜਾ, ਇਹ ਇਹਦਾ ਨੈਕਸਟ ਕਲਰ ਆ। ਇਹਦੇ ਵਿੱਚ ਇਹ ਵਾਲਾ ਡਿਜ਼ਾਈਨ ਆ, ਤੁਸੀਂ ਨੇੜਿਓਂ ਚੈੱਕ ਕਰ ਸਕਦੇ ਹੋ। ਇਹਦਾ ਇਹ ਵਾਲਾ ਡਿਜ਼ਾਈਨ ਆ, ਇਹਦੇ ਵਿੱਚ ਇਹ ਨੈਕਸਟ ਕਲਰ ਆ ਜਾਂਦਾਗਾ। ਪ੍ਰਾਈਸ ਇਹਨਾਂ ਦਾ ਸਾਰਿਆਂ ਦਾ ਸੇਮ ਰਹੇਗਾ ਜੀ। ਆਹ ਵਾਲੀ ਇਹਦੇ ਨਾਲ ਬਾਟਮ ਆ ਜਾਂਦੀ ਹੈ, ਪਿਓਰ ਨੈਚੁਰਲ ਕਰੇਪ ਦੀ ਬਾਟਮ ਰਹੇਗੀ। ਇਹ ਸੂਟਾਂ ਦਾ ਪ੍ਰਾਈਸ ਆ ਜਿਹੜਾ ਉਹ 1800 ਰਹੇਗਾ, ਡਿਲੀਵਰੀ ਆ ਜਿਹੜੀ ਆਪਾਂ ਫ੍ਰੀ ਕਰਵਾਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਅਗਲਾ ਡਿਜ਼ਾਈਨ ਆ ਜਾਂਦਾਗਾ। ਨੈਕਸਟ ਡਿਜ਼ਾਈਨ ਆ ਜਿਹੜਾ ਉਹ ਆਹ ਵਾਲਾ ਡਿਜ਼ਾਈਨ ਆ। ਇਹ ਥੋੜਾ ਥੋੜਾ ਡਿਜ਼ਾਈਨਾਂ ਦਾ ਫਰਕ ਆ ਜੀ, ਪਲੀਜ਼ ਧਿਆਨ ਨਾਲ ਦੇਖ ਕੇ ਸਕਰੀਨਸ਼ਾਟ ਲੈਣਾ। ਆਹ ਵਾਲਾ ਡਿਜ਼ਾਈਨ ਆ ਜਾਂਦਾ ਨੈਕਸਟ। ਇਹ ਵਾਲਾ ਕਲਰ ਆ ਜਿਹੜਾ ਇਹ ਮੋਰ ਪੰਖੀਆ ਦੇ ਉੱਪਰ ਆ ਜਾਂਦਾ। ਪਿਓਰ ਨੈਚੁਰਲ ਦੀ ਕਰੇਪ ਦੀ ਇਹਦੇ ਨਾਲ ਆਪਣੀ ਬਾਟਮ ਲਾਈ ਹੋਈ ਆ। ਇਹ ਵਾਲਾ ਕਲਰ ਆ ਜਾਂਦਾ ਮੋਰ ਪੰਖੀਆ ਕਲਰ। ਇਸੇ ਡਿਜ਼ਾਈਨ ਦੇ ਵਿੱਚ ਇਹ ਵੀ ਡਿਜ਼ਾਈਨ ਸੇਮ ਇਹਦੇ ਨਾਲ, ਮਤਲਬ ਕਿ ਸੇਮ ਹੀ ਕੱਪੜਾ ਗਾ, ਪਰ ਡਿਜ਼ਾਈਨ ਅਲੱਗ-ਅਲੱਗ ਨੇ। ਆਹ ਵਾਲਾ ਜਿਹੜਾ ਇਹ ਇਹਦੇ ਵਿੱਚ ਨੈਕਸਟ ਕਲਰ ਆ ਜਾਂਦਾ। ਇਹ ਵਾਲਾ ਜਿਹੜਾ ਇਹ ਵਿੱਚ ਨੈਕਸਟ ਕਲਰ ਆ ਜਾਂਦਾ ਗਾ। ਆਹ ਵਾਲਾ ਜਿਹੜਾ ਇਹਦੇ ਚ ਨੈਕਸਟ ਕਲਰ ਆ ਜਾਊਗਾ। ਇਹ ਵਾਲਾ ਕਲਰ ਆ ਜਿਹੜਾ ਉਹ ਮਹਿਰੂਨ ਕਲਰ ਦਾ ਆਏਗਾ। ਆ ਤੁਸੀਂ ਚੈੱਕ ਕਰ ਸਕਦੇ ਹੋ, ਨਾਭੀ ਜਿਹਾ ਸ਼ੇਡ ਆ ਜਾਂਦਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ, ਤੁਸੀਂ ਧਿਆਨ ਨਾਲ ਚੈੱਕ ਕਰੋ। ਪਿਓਰ zafira ਦੇ ਉੱਪਰ ਆ, ਇਹਦਾ ਕੋਈ ਸੈਮੀ ਨਹੀਂ, ਕੋਈ ਬਾਟਮ ਸੈਮੀ ਨਹੀਂ ਲੱਗੀ ਹੋਈ, ਕੋਈ ਆਪਣੀ ਇਹਦੇ ਵਿੱਚ ਪ੍ਰੋਬਲਮ ਨਹੀਂ ਆਏਗੀ। ਇਹ ਨੇੜੇ ਤੋਂ ਦੇਖ ਕੇ ਨਾ ਤੁਸੀਂ ਬਹੁਤ ਜ਼ਿਆਦਾ ਸੋਹਣਾ ਲੱਗਣਾ ਤੁਹਾਡੇ ਕੋਲ ਜਦੋਂ ਪੀਸ ਪਹੁੰਚ ਗਿਆ। ਇਹਦੇ ਵਿੱਚ ਕੀ ਹੈਗਾ, ਜਿਹੜਾ ਨੈਕਸਟ ਕਲਰ ਆ ਉਹ ਹੈਗਾ ਗਾ ਤਾਂਬਾ ਸ਼ੇਡ ਦਾ। ਹਰ ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ ਤਿੰਨ ਤਿੰਨ ਕਲਰ ਮਿਲਣਗੇ। ਆਹ ਵਾਲਾ ਕਲਰ ਆ ਜਿਹੜਾ ਉਹ ਹੈਗਾ ਗਾ ਤਾਂਬਾ ਸ਼ੇਡ ਦਾ। ਇਹ ਵਾਲਾ ਇਹਦਾ ਜਿਹੜਾ ਕਲਰ ਰਹੇਗਾ, ਇਹ ਵਾਲਾ ਤਾਂਬਾ ਸ਼ੇਡ ਦਾ ਕਲਰ ਆ ਜੂ ਇਹਦੇ ਵਿੱਚ। ਇਹ ਆਪਣੇ ਸੂਟ ਸੀਗੇ ਜਿਹੜੇ ਅੱਜ ਦੇ, ਇਹ zafira ਦੇ ਸੂਟ ਸੀਗੇ, ਪਿਓਰ ਨੈਚੁਰਲ ਕਰੇਪ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਆ 80 ਗ੍ਰਾਮ ਵਾਲੀ। ਜੇ ਕਿਸੇ ਵੀ ਭੈਣ ਨੂੰ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਚਾਹੀਦਾ, ਉਹ ਸਕਰੀਨਸ਼ਾਟ ਲੈ ਕੇ ਮੇਰੇ ਦਿੱਤੇ ਹੋਏ ਨੰਬਰ ਦੇ ਉੱਪਰ 8360653744 ਵਾਲੇ ਨੰਬਰ ਦੇ ਉੱਪਰ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਤੁਸੀਂ ਮੈਸੇਜ ਆ ਜਿਹੜਾ ਉਹ ਕਰ ਸਕਦੇ ਹੋ। ਜਿਹੜੀ ਇਹਨਾਂ ਦਾ ਪ੍ਰਾਈਸ ਆ ਸਾਰੇ ਸੂਟਾਂ ਦਾ ਉਹ 1800 ਰੁਪਏ ਰਹੇਗਾ, ਜਿਹੜੀ ਡਿਲੀਵਰੀ ਹੋਊਗੀ ਉਹ ਫ੍ਰੀ ਰਹੇਗੀ। ਤੇ ਜੋ ਵੀ ਭੈਣ ਭਰਾ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਿਹੜੀ ਉਹ ਤੁਹਾਡੇ ਕੋਲੇ ਪਹੁੰਚ ਸਕੇ। ਧੰਨਵਾਦ ਜੀ।